ਮੱਧ ਪ੍ਰਦੇਸ਼ ਦੇ ਰਾਜਗੜ੍ਹ ਜ਼ਿਲ੍ਹੇ ਦੇ ਸਾਰੰਗਪੁਰ 'ਚ ਇੱਕ ਨੌਜਵਾਨ ਦੀ ਜੇਬ 'ਚ ਮੋਬਾਈਲ ਫਟਣ ਦਾ ਮਾਮਲਾ ਸਾਹਮਣੇ ਆਇਆ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਨੌਜਵਾਨ ਬਾਈਕ ਤੇ ਸਵਾਰ ਹੋ ਕੇ ਜਾ ਰਿਹਾ ਸੀ। ਜਿਵੇਂ ਮੋਬਾਈਲ 'ਚ ਧਮਾਕਾ ਹੋਇਆ, ਉਹ ਆਪਣਾ ਸੰਤੁਲਨ ਗੁਆ ਬੈਠਾ ਅਤੇ ਨੌਜਵਾਨ ਹਾਈਵੇ ਤੇ ਡਿੱਗ ਗਿਆ। ਨੌਜਵਾਨ ਦੀ ਜੇਬ 'ਚ ਪਿਆ ਮੋਬਾਈਲ ਬਲਾਸਟ ਹੋਣ ਕਾਰਨ ਉਸ ਦਾ ਗੁਪਤ ਅੰਗ ਵੀ ਨੁਕਸਾਨਿਆ ਗਿਆ। ਇਸ ਘਟਨਾ ਵਿੱਚ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਾਰੰਗਪੁਰ ਤੋਂ ਸ਼ਾਜਾਪੁਰ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਸਾਰੰਗਪੁਰ 'ਚ ਪਾਣੀਪੂਰੀ ਵੇਚਣ ਵਾਲਾ ਉੱਨੀ ਸਾਲ ਅਰਵਿੰਦਰ ਸਬਜ਼ੀ ਖਰੀਦਣ ਲਈ ਸਬਜ਼ੀ ਮੰਡੀ 'ਚ ਜਾ ਕੇ ਬਾਈਕ ਤੇ ਪਿੰਡ ਨੈਨਵਾੜਾ ਵਾਪਿਸ ਆ ਰਿਹਾ ਸੀ। ਉਦੋਂ ਅਚਾਨਕ ਟੋਲ ਟੈਕਸ ਨੇੜੇ ਉਸ ਦੀ ਪੈਂਟ ਦੀ ਜੇਬ ਵਿੱਚ ਰੱਖਿਆ ਮੋਬਾਈਲ ਫੋਨ ਫਟ ਗਿਆ, ਉਹ ਡਿੱਗ ਪਿਆ। ਅਰਵਿੰਦ ਦਾ ਗੁਪਤਾਂਗ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਸੜਕ ਤੇ ਡਿੱਗਣ ਨਾਲ ਉਸ ਦੇ ਸਿਰ ਤੇ ਗੰਭੀਰ ਸੱਟ ਲੱਗ ਗਈ, ਜਿਸ ਨੂੰ ਤਤਕਾਲੀ ਸਾਰੰਗਪੁਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਨੌਜਵਾਨ ਦਾ ਚੈੱਕਅਪ ਕੀਤਾ ਗਿਆ। ਇਸ ਤੋਂ ਬਾਅਦ ਉਸ ਦਾ ਗੰਭੀਰ ਉਸ ਨੂੰ ਗੰਭੀਰ ਹਾਲਤ 'ਚ ਸ਼ਾਜਾਪੁਰ ਰੈਫਰ ਕਰ ਦਿੱਤਾ ਗਿਆ। ਜ਼ਖਮੀ ਦੇ ਭਰਾ ਨੇ ਡਾਕਟਰਾਂ ਨੂੰ ਦੱਸਿਆ ਕਿ ਅਰਵਿੰਦ ਨੇ ਹਾਲ 'ਚ ਹੀ ਰੈਡਮੀ ਕੰਪਨੀ ਦਾ ਪੁਰਾਣਾ ਮੋਬਾਈਲ ਖਰੀਦਿਆ ਸੀ। ਸਾਰੀ ਰਾਤ ਚਾਰਜ ਕਰਨ ਤੋਂ ਬਾਅਦ ਮੈਂ ਇਸ ਨੂੰ ਆਪਣੀ ਜੇਬ ਵਿੱਚ ਰੱਖ ਲਿਆ ਅਤੇ ਸਬਜ਼ੀ ਖਰੀਦਣ ਚਲਾ ਗਿਆ। ਇੱਕ ਘੰਟੇ ਬਾਅਦ ਵਾਪਸ ਪਰਤਦੇ ਸਮੇਂ ਹਾਦਸਾ ਵਾਪਰ ਗਿਆ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਹਾਲਾਂਕਿ ਨੌਜਵਾਨ ਖਤਰੇ ਤੋਂ ਬਾਹਰ ਹੈ। ਇਸ ਦੌਰਾਨ ਡਾਕਟਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਮੋਬਾਈਲ ਫੋਨ ਨਾਲ ਰੱਖਣ ਸਮੇਂ ਸਾਵਧਾਨੀ ਵਰਤਣ।